ਧੂਮਧਾਮ ਦੇ ਨਾਲ ਮਨਾਈ ਜਾਣ ਵਾਲੀ ਮਹਾਸ਼ਿਵਰਾਤਰੀ ਇਸ ਵਾਰ ਛੱਬੀ ਫਰਵਰੀ ਨੂੰ ਮਨਾਈ ਜਾਵੇਗੀ। ਇਸ ਕਾਰਨ ਸ਼ਰਧਾਲੂ ਦੱਸਦੇ ਕਿ ਧੂਰੀ ਤੋਂ ਹਰਿਦੁਆਰ ਪੈਦਲ ਯਾਤਰਾ ਕਰਨਗੇ ਅਤੇ ਉੱਥੇ ਗੰਗਾ ਦਾ ਪਾਣੀ ਇਕੱਠਾ ਕਰਨ ਤੋਂ ਬਾਅਦ ਅੜਤਾਲੀ ਘੰਟਿਆਂ ਦੇ ਵਿੱਚ ਧੂਰੀ ਵਾਪਸ ਆਉਣਗੇ। ਸ਼ਰਧਾਲੂਆਂ ਨੇ ਕਿਹਾ ਹੈ ਕਿ ਉਹ ਹਰ ਸਾਲ ਉੱਥੇ ਜਾਂਦੇ ਨੇ ਅਤੇ ਪਾਣੀ ਲੈ ਕੇ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਇਸ਼ਨਾਨ ਕਰਦੇ ਨੇ। ਉਹਨਾਂ ਕਿਹਾ ਹੈ ਕਿ ਇਸ ਤੋਂ ਪਹਿਲਾਂ ਅਰਦਾਸ ਕੀਤੀ ਜਾਏਗੀ ਕਿ ਉਸ ਤੋਂ ਬਾਅਦ ਉਹ ਸਾਰਾ ਸਮਾਨ ਲੈ ਕੇ ਟੈਂਪੂ ਦੇ ਵਿੱਚ ਤੁਰ ਕੇ ਹਰਿਦੁਆਰ ਪਹੁੰਚਣਗੇ ਅਤੇ ਉੱਥੋਂ ਪਾਣੀ ਲੈ ਕੇ ਧੂਰੀ ਦੇ ਪ੍ਰਾਚੀਨ ਮੰਦਿਰ ਵਾਪਸ ਆ ਜਾਣਗੇ।
India News ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੌਲੀ ਅ, Sangrur ਤੋਂ। ਆਪਾਂ ਗੱਲ ਕਰਨ ਜਾ ਰਹੇ ਹਾਂ ਜਾ ਰਹੇ ਹਾਂ ਸ਼ਿਵਰਾਤਰੀ ਦੀ। ਸ਼ਿਵਰਾਤਰੀ ਜਿਹੜੇ ਕਿ ਛੱਬੀ ਤਰੀਕ ਨੂੰ ਅ, ਪੂਰੇ ਭਾਰਤ ਦੇ ਵਿੱਚ ਮਨਾਈ ਜਾ ਰਹੀ ਹੈ, ਉਸ ਨੂੰ ਲੈ ਕੇ ਦੇਖਿਆ ਗਿਆ ਹੈ ਕਿ ਕੁਝ ਦਿਨ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਹਨ। ਜਿਵੇਂ ਕਿ ਅ, ਕਾਂਵੜੀਏ ਜਿਹੜੇ ਕਿ ਕਾਂਵੜ ਲੈ ਕੇ ਹਰਿਦੁਆਰ ਤੋਂ ਅ, ਵਾਪਸ ਇੱਥੇ ਆਉਂਦੇ ਹਨ, ਅ, ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਹ ਤੁਹਾਨੂੰ ਦਿਖਾਉਂਦੇ ਹਾਂ ਜੀ। ਜਿਵੇਂ ਕਿ ਆਹ ਪੂਜਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੁਹਾਡੇ ਸਾਹਮਣੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਪੂਜਾ ਜਿਹੜੀ ਹੈਗੀ ਆ ਉਹ ਕਰਦੇ ਹੋਏ ਦਿਖਾਉਣ ਵੀ ਕਿਸ ਤਰ੍ਹਾਂ ਜਿਹੜੀ ਆ ਪੂਜਾ ਉਹ ਕੀਤੀ ਜਾ ਰਹੀ ਹੈ। ਪੂਜਾ ਤੋਂ ਬਾਅਦ ਇਹ ਪੂਜਾ ਹੈ ਜਿਹੜੀ ਕੀਤੀ ਜਾ ਰਹੀ ਹੈ, ਚੱਲ ਰਹੀ ਹੈ ਪੂਜਾ। ਇਸ ਤੋਂ ਬਾਅਦ ਪੂਜਾ ਤੋਂ ਬਾਅਦ ਜਿਹੜਾ ਹੈ ਤੇ ਜਿਹੜੇ ਕਾਂਵੜੀਏ ਨੇ ਉਹ ਹਰਿਦੁਆਰ ਕੰਨੀ ਨੂੰ ਅ, ਰਵਾਨਾ ਹੋਣਗੇ, ਹਰਿਦੁਆਰ ਨੂੰ ਜਾਣਗੇ। ਅ, ਦੇਖਿਆ ਤੁਹਾਨੇ ਪੈਦਲ ਡਾਕ ਕਾਂਵੜ ਯਾਤਰਾ ਹਰਿਦੁਆਰ ਸੇ ਧੂਰੀ। ਇਹਨਾਂ ਦਾ ਲਿਖਣ ਦਾ ਮਤਲਬ ਇਹ ਹੈ ਕਿ ਇਹ ਕਾਂਵੜ ਜਿਹੜਾ ਹੈਗਾ ਬਣਦਾ ਉਹ ਹਰਿਦੁਆਰ ਤੋਂ ਬਣ ਕੇ ਇੱਥੇ ਜਿਹੜਾ ਉਹ ਪਹੁੰਚਦਾ। ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਅੱਜ ਜਿਹੜਾ ਤੁਸੀਂ ਕਾਂਵੜ ਹੈ ਤੁਸੀਂ ਅੱਜ ਲੈਣ ਜਾ ਰਹੇ ਹੋ, ਕਿੰਨੇ ਦਿਨ ਪਹਿਲਾਂ ਚੱਲਦੇ ਹੋ?
ਅੱਜ ਤੇਈ ਤਰੀਕ ਹੋ ਗਈ ਤੇ ਅੱਜ ਜਿਹੜੇ ਬੱਚੇ ਨੇ ਇਹ ਭਗਤ ਨੇ ਸ਼ੰਕਰ ਭੋਲੇ ਦੇ, ਉਹ ਅੱਜ ਕਾਂਵੜ ਲੈਣ ਜਾ ਰਹੇ ਹੈ ਹਰਿਦੁਆਰ ਔਰ ਛੱਬੀ ਤਰੀਕ ਨੂੰ ਇਹਨਾਂ ਦੀ ਵਾਪਸੀ ਹੈ। ਇਹ ਬੱਚਿਆਂ ਦੀ ਸਫਲ ਯਾਤਰਾ ਵਾਸਤੇ ਅੱਜ ਪਹਿਲਾਂ ਇਹ ਕ- ਪੂਜਾ ਕਰਵਾਈ ਗਈ ਹੈ, ਜਿਹਦਾ ਸੁਭਾਗ ਮੈਨੂੰ ਪ੍ਰਾਪਤ ਹੋਇਆ। ਪੂਜਾ ਹਰ ਸਾਲ ਕਰਾਉਂਦੇ ਨੇ ਤੇ ਮੈਂ ਪੂਜਾ ਕਰਵਾਉਂਦਾ ਹਾਂ ਤੇ ਬੱਚਿਆਂ ਦੀ ਸਫਲਤਾਪੂਰਵਕ ਯਾਤਰਾ ਬਿਲਕੁਲ ਐਨ ਆਵੇ ਵਾਪਸ ਧੂਰੀ ਤੇ ਇਹ ਜਲ ਚੜਾਉਣਗੇ ਇੱਥੇ ਆ ਕੇ ਦੋਲੇ ਮੰਦਿਰ ਦੇ ਵਿੱਚ ਤੇ ਇਸ ਤਰ੍ਹਾਂ।
ਕਿੰਨਵੀਂ ਤੁਹਾਡੀ ਇਹ ਕਾਵੜ ਯਾਤਰਾ ਜਿਹੜੀ ਹੈਗੀ ਹੈ ਜੀ? ਠੀਕ ਹੈ। ਤੇ ਜਿਹੜੀ ਆ ਜਿਹੜੀ ਕਾਵੜ ਉੱਥੋਂ ਜਿਹੜੀ ਬਣ ਕੇ ਆਊਗੀ ਉਹਦੇ ਵਿੱਚ ਤੁਸੀਂ ਜਲ ਲੈ ਕੇ ਆਓਗੇ, ਉਹਦਾ ਜਲ ਦਾ ਕੀ ਕਰਦੇ ਹੋ?
ਇਹ ਜਲ ਸ਼ੰਕਰ ਭੋਲੇ ਦੇ ਚੜਾਇਆ ਜਾਂਦਾ ਹੈ ਅਤੇ ਇਹ ਦੋਲੇ ਮੰਦਿਰ ਦੇ ਵਿੱਚ ਸਾਡੇ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਉਹਦੇ ਵਿੱਚ ਇਹ ਜਲ ਚੜਾਇਆ ਜਾਵੇਗਾ।
ਅੱਛਾ, ਉੱਥੇ ਅ, ਕਿਤੇ ਸ਼ਿਵ ਜੀ ਦੇ ਉੱਪਰ ਚੜਾਇਆ ਜਾਊਗਾ?
ਹਾਂਜੀ, ਸ਼ਿਵ ਭੋਲੇ ਦੇ, ਸ਼ੰਕਰ ਭੋਲੇ ਦੀ ਜਿਹੜੀ ਉੱਥੇ ਉਹ ਸਥਾਪਨਾ ਹੋਈ ਹੋਈ ਹੈ, ਬਹੁਤ ਪ੍ਰਾਚੀਨ ਮੰਦਿਰ ਹੈ, ਉਹਦੇ ਵਿੱਚ ਚੜਾਇਆ ਜਾਏਗਾ।
ਕਿੰਨੇ ਦਿਨ ਪਹਿਲਾਂ ਤੁਰਦੇ ਹੋ ਉੱਥੇ?
ਅੱਜ ਤੇਈ ਤਰੀਕ ਹੈ, ਅਜੇ ਇਹਨਾਂ ਨੇ ਸੋਮਵਾਰ ਨੂੰ ਚੱਲਣਾ ਹੈ ਤੇ ਛੱਬੀ ਤਰੀਕ ਨੂੰ ਇੱਥੇ ਵਾਪਸ ਪਹੁੰਚਣਾ ਹੈ।
ਅੱਜ ਸ਼ਾਮ ਨੂੰ ਚੱਲਣਗੇ।
ਇਹ ਹਰ ਸਾਲ ਜਾਂਦੀ ਹੈ?
ਹਰ ਸਾਲ ਜਾਂਦੀ ਹੈ ਜੀ, ਹਾਂਜੀ।
ਇਹਨਾਂ ਦਾ ਕਹਿਣਾ ਜੀ ਹਰ ਸਾਲ ਜਿਹੜੀ ਆ ਜਿਹੜੀ ਕਾਵੜ ਯਾਤਰਾ ਜਿਹੜੀ ਉਹ ਅ, ਲੈ ਕੇ ਜਾਂਦੇ ਹਨ। ਅ, ਸਾਡੇ ਨਾਲ ਹੋਰ ਵੀ ਇੱਥੋਂ ਦੇ ਕਾਵੜ ਲੈਣ ਜਾ ਰਹੇ ਨੇ, ਉਹ ਸਦੱਸ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸ਼ੈਂਕੀ ਗਰਗੀ।
ਸ਼ੈਂਕੀ ਜੀ, ਅ, ਤੁਸੀਂ ਕਾਂਵੜ ਲੈਣ ਕਿੰਨੀ ਵਾਰ ਜਾ ਰਹੇ ਹੋ?
ਮੈਂ ਅੱਠਵੀਂ ਵਾਰ ਜਾ ਰਿਹਾ ਜੀ। ਪਰ
ਵੈਸੇ ਕਿੰਨੇ ਵਾਰ ਹੋਏ?
ਪੰਦਰਾਂ ਵਾਰੀ, ਪੰਦਰਵੀਂ ਵਾਰ ਜਾ ਰਿਹਾ ਗਰੁੱਪ ਤੇ ਮੈਂ ਅੱਠਵੀਂ ਵਾਰ ਜਾ ਰਿਹਾ ਇਸ ਵਿੱਚ।
ਠੀਕ ਹੈ ਜੀ। ਇਹ ਕਾਂਵੜ ਜਿਹੜੀ ਹੈਗੀ ਹੈ, ਇਹ ਹਰਿਦੁਆਰ ਤੋਂ ਕੋ- ਕੋਈ ਸਪੈਸ਼ਲ ਉੱਥੇ ਜਗ੍ਹਾ ਜਿੱਥੋਂ ਲੈਣੀ ਹੈ?
ਅ, ਹਰਿਦੁਆਰ ਆਪਣੇ ਹਰਦੀ ਪੌੜੀ ਤੋਂ ਜਲ ਭਰਦੇ ਜੀ।
ਇਹ ਹਰੇਕ ਦਾ ਕੋਈ ਅਲੱਗ-ਅਲੱਗ ਹੁੰਦਾ ਜਾਂ ਇੱਕ ਜਗ੍ਹਾ?
ਨਹੀਂ, ਇੱਕ ਜਗ੍ਹਾ ਹੀ ਹੈ ਜੀ, ਆਪਣੇ ਹਰਦੀ ਪੌੜੀ ਤੋਂ, ਹਰਿਦੁਆਰ ਤੋਂ, ਤੇ ਉੱਥੋਂ ਡਾਕ ਕਾਵੜ ਕਹਿੰਦੇ ਨੇ ਇਹਨੂੰ, ਜਾਣੀ ਕਿ ਲਗਾਤਾਰ ਚੱਲਦੀ ਹੈ ਇਹ, ਚੌਵੀ ਘੰਟੇ ਲਗਾਤਾਰ ਚੱਲਦੀ ਹੈ, ਅੜਤਾਲੀ ਘੰਟੇ ਵਿੱਚ ਵਾਪਸ ਆ ਜਾਂਦੇ ਹਾਂ।
ਇਹਨਾਂ ਦਾ ਕਹਿਣਾ ਅਠਤਾਲੀ ਘੰਟੇ ਦੇ ਵਿੱਚ ਅਸੀਂ ਵਾਪਸ ਉੱਥੋਂ ਅ, ਇੱਥੇ ਪਹੁੰਚਦੇ ਹਾਂ। ਸਾਡੇ ਨਾਲ ਪੰਡਤ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ।
ਇਹ ਹਰ ਸਾਲ ਦੀ ਤਰ੍ਹਾਂ ਇਹ ਯਾਤਰਾ ਜਾ ਰਹੀ ਹੈ ਸ੍ਰੀ ਕਾਵੜ ਸੇਵਾ ਸੰਘ, ਤੇ ਬਹੁਤ ਮੰਗਲਮਈ ਇਹਨਾਂ ਦੀ ਯਾਤਰਾ ਜਿਹੜੀ ਕਿ ਹੋਵੇ ਤੇ ਖੁਸ਼ੀਆਂ ਅ, ਪ੍ਰਦਾਨ ਕਰੇ ਇਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ। ਇਸੇ ਤਰ੍ਹਾਂ ਹੀ ਇਹ ਭਗਵਾਨ ਦੇ ਸ਼ਰਨ ਦੇ ਵਿੱਚ ਲੱਗੇ ਰਹਿਣ ਤੇ ਬਹੁਤ ਵਧੀਆ ਗੱਲ ਹੈਗੀ। ਤੇ ਸ- ਅਸੀਂ ਹੋਰਾਂ ਨੂੰ ਵੀ ਇਹੀ ਉਹ ਕਹਿੰਦੇ ਆ ਕਿ ਸਾਰੇ ਪਰਮਾਤਮਾ ਦਾ ਨਾਮ ਜਪਣ ਔਰ ਖੁਸ਼ੀਆਂ ਮਾਣਨ ਆਪਦੇ ਪਰਿਵਾਰ ਦੇ ਵਿੱਚ। ਤੇ ਉਸ ਤੋਂ ਬਾਅਦ ਇੰਨਾ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਇਹ ਸਨ ਪੰਡਤ ਜੀ ਜਿਨ੍ਹਾਂ ਨੇ ਅ, ਜਿਹੜੀ ਅ, ਯਾਤਰਾ ਜਿਹੜੀ ਕਰਨ ਕਰਨ ਜਾ ਰਹੇ ਹਨ, ਉਹਨਾਂ ਨੂੰ ਲੈ ਕੇ ਜਿਹੜਾ ਪੂਜਾ ਜਿਹੜੀ ਹੈ ਉਹ ਅ- ਅਰਚਨਾ ਕੀਤੀ ਹੈ। ਆਪਾਂ।